ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਜੂਸ ਦੀ ਰੈਸਪੀ, ਪਪੀਤੇ ਦੇ ਜੂਸ ਦੀ ਰੈਸਪੀ। ਤੇ ਪਪੀਤੇ ਦਾ ਜੂਸ ਘਰ ਵਿੱਚ ਕਿਵੇਂ ਤਿਆਰ ਕਰ ਸਕਦੇ ਆਂਗੇ, ਤੇ ਇਹ ਆਪਾਂ ਤੁਹਾਨੂੰ ਦੱਸਦੇ ਆਂ ਜੀ ਅੱਜ। ਤੇ ਇਹ ਪਪੀਤੇ ਦੇ ਬਹੁਤ ਸਾਰੇ ਫਾਇਦੇ ਹੁੰਦੇ ਆ ਜੀ ਜੂਸ ਪੀਣ ਦੇ, ਤੇ ਪਪੀਤਾ ਖਾਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਆ ਇਹਦੇ। ਤੇ ਇਹ 'ਚ ਬਹੁਤ ਸਾਰੇ ਵਿਟਾਮਿਨਸ ਹੁੰਦੇ ਨੇ, ਵਿਟਾਮਿਨ ਸੀ, ਵਿਟਾਮਿਨ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਇਹ ਦੂਰ ਕਰਦਾ ਗਾ। ਜੇਕਰ ਆਪਾਂ ਰੋਜ਼ਾਨਾ ਪਪੀਤੇ ਦੇ ਜੂਸ ਦਾ ਸੇਵਨ ਕਰਾਂਗੇ ਜਾਂ ਪਪੀਤਾ ਖਾਵਾਂਗੇ ਤਾਂ ਇਹਦੇ ਬਹੁਤ ਸਾਰੇ ਬੈਨੀਫਿਟ ਨੇ ਆਪਾਂ ਨੂੰ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹ ਇਹ ਆਪਾਂ ਇੱਕ ਪੱਕਿਆ ਹੋਇਆ ਪਪੀਤਾ ਲੈ ਲਿਆ ਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਤੇ ਵਿੱਚ ਤੋਂ ਇਹਨੂੰ ਕੱਟ ਲਾਂਗੇ। ਲਓ ਜੀ, ਹੁਣ ਆਪਾਂ ਪਪੀਤੇ ਨੂੰ ਇਸ ਤਰੀਕੇ ਨਾਲ ਛਿੱਲ ਕੇ ਤੇ ਵਿੱਚੋਂ ਇਹਨੂੰ ਆਪਾਂ ਨੇ ਕੱਟ ਲਿਆਗਾ, ਤੇ ਇਹਦੇ ਆਪਾਂ ਬੀਜ ਕੱਢ ਦਾਂਗੇ ਜੀ। ਤੇ ਆ ਜਿਹੜੇ ਹੈਗਾ ਇਹਦਾ ਸਾਰਾ ਇਹ, ਤੇ ਥੋੜਾ ਥੋੜਾ ਉੱਤੋਂ ਇਹ ਵੀ ਲਾ ਦਾਂਗੇ ਆਪਾਂ, ਵਾਈਟ ਜੀ ਸਕਿਨ ਜੀ ਇਹ ਜਿਹੜੀ ਇਹਦੇ ਵਿੱਚ। ਤੇ ਇਹ ਚਮਚੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਛਿੱਲਿਆ ਜਾਂਦਾ, ਵਿੱਚੋਂ ਸਾਰਾ ਸਾਫ਼ ਹੋ ਜਾਂਦਾ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਜੀ ਵਿੱਚੋਂ ਵੀ, ਤੇ ਫਿਰ ਆਪਾਂ ਕਟਿੰਗ ਕਰ ਲਾਂਗੇ ਇਹਦੀ ਥੋੜੇ ਥੋੜੇ ਪੀਸ ਛੋਟੇ ਛੋਟੇ ਜੀ। ਇਹਨੂੰ ਲਓ ਜੀ, ਦੇਖੋ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਇਹਦੇ ਬੀਜ ਵੀ ਤੇ ਇਹਦੀ ਵਾਈਟ ਵਾਲੀ ਪਰਤ ਵੀ ਜਿਹੜੀ ਵਿੱਚ ਸੀ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ ਕੱਟ ਕੇ। ਲਓ ਜੀ, ਹੁਣ ਆਪਾਂ ਇਹਦੇ ਪੀਸ ਕਰ ਲਏ ਪਪੀਤੇ ਦੇ, ਤੇ ਹੁਣ ਆਪਾਂ ਲੈ ਲੈਣਾ ਇਸ ਤਰ੍ਹਾਂ ਇੱਕ ਜੱਗ ਗ੍ਰਾਈਂਡਰ ਜਾਰ ਵਾਲਾ, ਤੇ ਹੁਣ ਆਪਾਂ ਸਾਰੇ ਪੀਸ ਇਹਦੇ ਵਿੱਚ ਪਾ ਦਾਂਗੇ। ਪੀਸ ਆਪਾਂ ਨੇ ਸਾਰੇ ਇਹਦੇ ਵਿੱਚ ਪਾ ਲਏ ਜੱਗ 'ਚ, ਤੇ ਹੁਣ ਆਪਾਂ ਪਾ ਦਾਂਗੇ ਉੱਤੋਂ ਦੀ ਥੋੜੀ ਚੀਨੀ, ਖੰਡ, ਤੇ ਜੇਕਰ ਤੁਹਾਡੇ ਕੋਲ ਮਿਸਰੀ ਹੈਗੀ ਤਾਂ ਮਿਸਰੀ ਪਾ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਗਲਾਸ ਪਾਣੀ ਦਾ। ਜੇਕਰ ਗਰਮੀ ਦੇ ਵਿੱਚ ਤੁਸੀਂ ਜੂਸ ਤਿਆਰ ਕਰ ਰਹੇ ਆ ਤਾਂ ਇਹਦੇ ਵਿੱਚ ਬਰਫ਼ ਪਾ ਲੈਣੀ ਜੀ ਤੁਸੀਂ ਛੋਟੇ ਛੋਟੇ ਪੀਸ ਕਰਕੇ। ਲਓ ਜੀ, ਹੁਣ ਆਪਾਂ ਉੱਤੋਂ ਜੜ ਕੇ ਇਹਨੂੰ ਤੇ ਇਹਨੂੰ ਆਪਾਂ ਪੀਸ ਲਾਂਗੇ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਲਓ ਜੀ, ਇਹ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਹੁਣ, ਤੇ ਹੁਣ ਆਪਾਂ ਕੱਢ ਲਾਂਗੇ ਇਹਨੂੰ ਗਲਾਸਾਂ ਦੇ ਵਿੱਚ।
ਬਹੁਤ ਹੀ ਜ਼ਿਆਦਾ ਟੇਸਟੀ ਜੂਸ ਬਣ ਕੇ ਆਪਣਾ ਤਿਆਰ ਹੈ ਜੀ। ਤੇ ਜੂਸ ਬਣਾਉਣ ਦਾ ਇਹ ਬਿਲਕੁਲ ਸਹੀ ਤਰੀਕਾ ਜੀ ਪਪੀਤੇ ਜੂਸ ਬਣਾਉਣ ਦਾ। ਤੇ ਉੱਤੋਂ ਆਪਾਂ ਥੋੜਾ ਥੋੜਾ ਨਮਕ ਪਾ ਦੇਣਾ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਜੂਸ ਬਣ ਕੇ ਆਪਣਾ ਤਿਆਰ ਆ ਪਪੀਤੇ ਦਾ। ਤੇ ਇਸ ਤਰੀਕੇ ਨਾਲ ਜੂਸ ਬਣਾ ਕੇ ਵੇਖਣਾ, ਬਹੁਤ ਜ਼ਿਆਦਾ ਵਧੀਆ ਬਣਦਾ ਜੀ ਘਰ 'ਚ ਹੀ ਪਪੀਤੇ ਦਾ ਜੂਸ। ਤੇ ਬਾਜ਼ਾਰੋਂ ਪੀਣ ਦੀ ਲੋੜ ਨਹੀਂ, ਘਰ ਵਿੱਚ ਵਧੀਆ ਜੂਸ ਬਣਾਓ। ਤੁਹਾਨੂੰ ਇਹ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ ਜੂਸ ਬਣਾਉਣ ਦੀ, ਪਪੀਤਾ ਦਾ ਜੂਸ ਬਣਾਉਣ ਦੀ? ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।